ਹਾਂਜੀ ਸੰਗਤ ਜੀ, ਇੱਕ ਦਿਨ ਗੁਰੂ ਅਮਰਦਾਸ ਜੀ ਆਪਣੇ ਨਿਤ ਦੇ ਨੇਮ ਦੇ ਅਨੁਸਾਰ ਗੁਰੂ ਜੀ ਦੇ ਇਸ਼ਨਾਨ ਲਈ ਅੰਮ੍ਰਿਤ ਵੇਲੇ ਪਾਣੀ ਦੀ ਗਾਗਰ ਸਿਰ ਤੇ ਚੁੱਕ ਕੇ ਲਈ ਜਾ ਰਹੇ ਸਨ ਕਿ ਰਸਤੇ ਵਿੱਚ ਇੱਕ ਜੁਲਾਹੇ ਦੀ ਖੱਡੀ ਦੇ ਕਿੱਲੇ ਨਾਲ ਆਪ ਜੀ ਨੂੰ ਠੇਡਾ ਲੱਗਾ, ਜਿਸ ਨਾਲ ਆਪ ਜੀ ਖੱਡੀ ਵਿੱਚ ਡਿੱਗ ਪਏ। ਜਦੋਂ ਆਪ ਜੀ ਦੇ ਡਿੱਗਣ ਦਾ ਖੜਾਕ ਜੁਲਾਹੇ ਨੇ ਸੁਣਿਆ ਤਾਂ ਉਸਨੇ ਜੁਲਾਹੀ ਨੂੰ ਪੁੱਛਿਆ ਕਿ ਬਾਹਰ ਕੌਣ ਹੈ, ਕੋਈ ਚੋਰ ਹੈ ਜਾਂ ਕੋਈ ਹੋਰ ਪੁਰਸ਼? ਜੁਲਾਹੀ ਨੇ ਕਿਹਾ, ਐਸ ਵੇਲੇ ਹੋਰ ਕੌਣ ਹੋ ਸਕਦਾ ਹੈ, ਇਹ ਤਾਂ ਅਮਰੂ ਨਿਥਾਵਾਂ ਹੀ ਹੋਵੇਗਾ, ਜਿਹੜਾ ਰਾਤ ਦਿਨ ਕੁੜਮਾਂ ਦਾ ਪਾਣੀ ਢੋਂਦਾ ਫਿਰਦਾ ਹੈ। ਜੁਲਾਹੀ ਦੀ ਇਹ ਗੱਲ ਸੁਣ ਕੇ ਸ਼੍ਰੀ ਅਮਰਦਾਸ ਜੀ ਨੇ ਕਿਹਾ, ਕਮਲੀਏ, ਮੈਂ ਨਿਥਾਵਾਂ ਨਹੀਂ ਹਾਂ, ਮੈਂ ਗੁਰੂ ਵਾਲਾ ਹਾਂ। ਤੂੰ ਝੱਲੀ ਹੈਂ ਜੋ ਇਸ ਤਰ੍ਹਾਂ ਕਹਿੰਦੀ ਹੈਂ। ਇਹ ਗੱਲ ਕਰਕੇ ਆਪ ਜੀ ਗਾਗਰ ਚੁੱਕ ਕੇ ਗੁਰੂ ਜੀ ਪਾਸ ਆ ਗਏ। ਗੁਰੂ ਜੀ ਨੂੰ ਯਥਾ ਨੇਮ ਇਸ਼ਨਾਨ ਕਰਾ ਕੇ ਹੋਰ ਸੇਵਾ ਵਿੱਚ ਲੱਗ ਗਏ। ਉਧਰ ਆਪ ਜੀ ਦੇ ਬਚਨ ਦੇ ਨਾਲ ਜੁਲਾਹੀ ਕਮਲਿਆਂ ਵਾਂਗੂੰ ਅਰਲ ਬਰਲ ਬੋਲਣ ਲੱਗ ਪਈ। ਜਦੋਂ ਦਿਨ ਚੜ੍ਹਿਆ ਤਾਂ ਅੰਤਰਜਾਮੀ ਗੁਰੂ ਜੀ ਨੇ ਜੁਲਾਹੇ ਜੁਲਾਹੀ ਨੂੰ ਸੱਦ ਕੇ ਪੁੱਛਿਆ ਕਿ ਅੱਜ ਅੰਮ੍ਰਿਤ ਵੇਲੇ ਕੀ ਗੱਲ ਹੋਈ ਸੀ, ਸੱਚ ਦੱਸਣਾ। ਜੁਲਾਹੇ ਨੇ ਕਿਹਾ, ਮਹਾਰਾਜ, ਜਦੋਂ ਤੁਹਾਡੇ ਸੇਵਾਦਾਰ ਬਾਬਾ ਜੀ ਪਾਣੀ ਦੀ ਗਾਗਰ ਲਈ ਆਉਂਦੇ ਸਾਡੀ ਖੱਡੀ ਦੇ ਕਿੱਲੇ ਨਾਲ ਠੇਡਾ ਖਾ ਕੇ ਡਿੱਗ ਪਏ ਤਾਂ ਮੈਂ ਪੁੱਛਿਆ ਕੌਣ ਹੈ? ਮੇਰੀ ਇਸ ਇਸਤਰੀ ਨੇ ਕਿਹਾ, ਇਹ ਅਮਰੂ ਨਿਥਾਵਾਂ ਹੋਵੇਗਾ। ਅੱਗੋਂ ਇਹਨਾਂ ਨੇ ਕਿਹਾ, ਕਮਲੀਏ, ਤੂੰ ਝੱਲੀ ਹੈਂ, ਮੈਂ ਗੁਰੂ ਵਾਲਾ ਹਾਂ, ਨਿਥਾਵਾਂ ਨਹੀਂ ਹਾਂ। ਇਹਨਾਂ ਦੇ ਇਹ ਬਚਨ ਦੇ ਨਾਲ ਮੇਰੀ ਇਸਤਰੀ ਝੱਲੀ ਹੋ ਗਈ ਹੈ। ਆਪ ਕਿਰਪਾ ਕਰਕੇ ਸਾਨੂੰ ਬਖਸ਼ ਦਿਓ ਅਤੇ ਇਸ ਨੂੰ ਰਾਜੀ ਕਰ ਦਿਓ, ਨਹੀਂ ਤਾਂ ਮੇਰਾ ਘਰ ਵੈਰਾਨ ਹੋ ਜਾਵੇਗਾ। ਜੁਲਾਹੇ ਦੀ ਇਹ ਗੱਲ ਸੁਣ ਕੇ ਗੁਰੂ ਜੀ ਨੇ ਕਿਹਾ, ਸ਼੍ਰੀ ਅਮਰਦਾਸ ਜੀ ਨਿਥਾਵਿਆਂ ਦੀ ਥਾਂ ਹੈ, ਨਿਮਾਣਿਆਂ ਦਾ ਮਾਣ, ਨਿਓਟਿਆਂ ਦੀ ਓਟ ਹੈ, ਨਿਧਰਿਆਂ ਦੀ ਧਿਰ ਹੈ, ਨਿਆਸਰਿਆਂ ਦਾ ਆਸਰਾ ਹੈ। ਇਸ ਤਰ੍ਹਾਂ ਗੁਰੂ ਜੀ ਨੇ ਗੁਰੂ ਅਮਰਦਾਸ ਜੀ ਨੂੰ ਵਾਰਾਂ ਵਰ ਦਿੱਤੇ ਤੇ ਗਲ ਨਾਲ ਲਾ ਲਿਆ ਅਤੇ ਬਚਨ ਕੀਤਾ ਕਿ ਤੁਸੀਂ ਮੇਰਾ ਰੂਪ ਹੋ ਗਏ ਹੋ।
ਉਪਰੰਤ ਕਿਰਪਾ ਦ੍ਰਿਸ਼ਟੀ ਕਰਕੇ ਜੁਲਾਹੀ ਵੱਲ ਵੇਖ ਕੇ ਉਸ ਨੂੰ ਰਾਜ਼ੀ ਕਰ ਦਿੱਤਾ। ਉਹ ਆਪ ਜੀ ਨੂੰ ਨਮਸਕਾਰ ਕਰਕੇ ਗੁਰੂ ਘਰ ਦੇ ਗੁਣ ਗਾਉਂਦੇ ਹੋਏ ਘਰ ਚਲੇ ਗਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।